ਮੈਂ ਇੱਕ ਸੀਡੀ 'ਚ ਕਿਤੇ ਕੀਤਾ ਸੀਗਾ, ਨੀਲ ਆਰਮਸਟਰੋਂਗ ਜੋ ਸੀਗਾ ਦੁਨੀਆ ਦਾ ਪਹਿਲਾ ਬੰਦਾ ਸੀ ਜਿਹੜਾ ਚੰਦ ਤੇ ਗਿਆ ਸੀ। ਨੀਲ ਆਰਮਸਟਰੋਂਗ ਅਮਰੀਕਾ ਦਾ ਸਾਇੰਟਿਸਟ। ਜਦੋਂ ਉਹਨੇ ਚੰਦ ਤੇ ਪੈਰ ਧਰਿਆ, ਬੜਾ ਖੁਸ਼, ਕਹਿੰਦਾ ਮੈਂ ਦੁਨੀਆ ਦਾ ਪਹਿਲਾ ਬੰਦਾ ਜਿਹਨੇ ਚੰਦ ਤੇ ਪੈਰ ਧਰਿਆ, ਮੇਰਾ ਨਾਂ ਹਿਸਟਰੀ 'ਚ ਲਿਖਿਆ ਜਾਊ। ਅਮਰੀਕਾ ਦਾ ਝੰਡਾ ਕੱਢ ਕੇ ਕਹਿੰਦਾ ਥੋੜ੍ਹਾ ਜਿਹਾ ਇੱਧਰ ਘੁੰਮਿਆ ਆਉਂਦੇ ਹਾਂ। ਥੋੜ੍ਹੀ ਦੂਰ ਗਿਆ, ਅਗਲੇ ਮੋੜ ਤੇ ਇੱਕ ਪੰਜਾਬੀ ਸ਼ੇਰੇ Punjab ਢਾਬਾ ਖੋਲ੍ਹੀ ਬੈਠਾ ਚੰਦ ਤੇ। ਉਹ ਕਹਿੰਦਾ ਆਓ ਬਾਊ ਜੀ ਦੱਸੋ ਫਿਰ ਮਟਰ ਪਨੀਰ ਬਣਾਈਏ ਜਾਂ ਫਿਰ ਆਲੂ ਲਾ ਦਈਏ ਤੜਕਾ, ਫਿਰ ਕੀ ਦਾਲ ਮੱਖਣੀ ਬਣਾ ਦਈਏ। ਉਹ ਕਹਿੰਦਾ ਯਾਰ ਮੈਂ ਸੋਚਦਾ ਸੀ ਮੈਂ ਹੀ ਆ ਪਹਿਲਾਂ, ਤੂੰ ਤਾਂ ਇੱਥੇ ਢਾਬਾ ਖੋਲ੍ਹੀ ਬੈਠਾ ਯਾਰ, ਤੂੰ ਕਦੋਂ ਆ ਗਿਆ ਸੀ? ਕਹਿੰਦਾ ਕਦੋਂ ਕਦੋਂ ਵਾਲੀ ਗੱਲ ਨਾ ਪੁੱਛੋ ਜੀ। ਕਹਿੰਦਾ ਫਗਵਾੜੇ ਦੇ ਇੱਕ ਟਰੈਵਲ ਏਜੰਟ ਨਾਲ 15 ਲੱਖ 'ਚ ਅਮਰੀਕਾ ਲਿਜਾਣ ਦੀ ਗੱਲ ਹੋਈ ਸੀ, ਪਤਾ ਨਹੀਂ ਕਿੱਥੇ ਲਾ ਗਿਆ ਇੱਥੇ ਯਾਰ ਜੀ। ਅਸੀਂ ਤਾਂ ਉੱਥੇ ਬੈਠੇ ਹਾਂ, ਸਾਨੂੰ ਨਹੀਂ ਕੋਈ, ਸਾਡੀ ਲਿਮਿਟ ਨਹੀਂ ਹੈਗੀ ਕੋਈ ਤਰੱਕੀ ਦੀ। ਸੋ ਇਸ ਕਰਕੇ ਅਸੀਂ ਮਾਰਸ਼ਲ ਕੌਮ ਮੰਨੀ ਜਾਂਦੀ ਹੈ ਸਾਡੀ। ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ, ਲੱਗੇ ਰਹਿੰਦੇ ਆ। ਇੱਕ ਹੋਰ ਹੈ ਨਵਜੋਤ ਸਿੱਧੂ, ਹਾਏ ਰੱਬਾ। ਉਹ ਵਿਆਹਾਂ ਸ਼ਾਦੀਆਂ 'ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ, ਗਾਹਾਂ ਚਾੜ ਦਿੰਦੇ ਨੇ। ਕਈ ਵਾਰੀ ਸਾਲ ਡੂਢ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ। ਕਹਿੰਦੇ ਖੋਲੇ ਨਾ ਖੋਲੇ ਨਾ, ਭੂਆ ਦੀ ਕੁੜੀ ਦਾ ਵਿਆਹ 2 ਮਹੀਨੇ ਨੂੰ ਇੱਧਰ ਦੇ ਦਾਂਗੇ। ਕਾਂਗਰਸ ਦੀ ਮਾੜੀ ਕਿਸਮਤ, ਉਹਨਾਂ ਨੇ ਖੋਲ ਲਿਆ, ਹੁਣ ਨਾ ਤਾਂ ਸਮਾਇਆ ਜਾਂਦਾ ਨਾ ਲਿਫਾਫੇ 'ਚ ਵਾਪਸ ਪੈਂਦਾ। ਸਹੀ ਹੈ ਨਾ? ਉਹ ਲੱਗਿਆ ਰਹਿੰਦਾ ਮਿੱਤਰ ਪਿਆਰੇ ਮਿੱਤਰ ਪਿਆਰੇ, ਪਤਾ ਨਹੀਂ ਕੀ। ਵੀ ਤੂੰ ਬਿਜਲੀ ਮੰਤਰੀ ਬਣਨ ਤੋਂ ਹੀ ਨਾ ਕਰਤੀ ਸੀ, ਉਦੋਂ ਬਣ ਜਾਂਦਾ, ਉਦੋਂ ਮਾਫ ਕਰ ਦਿੰਦਾ ਬਿਜਲੀ। ਆਪ ਤਾਂ ਕੁਝ ਕਰਨਾ ਨਹੀਂ, ਕਿਸੇ ਨੂੰ ਕਰ ਨਹੀਂ ਦੇਣਾ, ਨੁਕਸ ਕੱਢਣੇ। ਇੱਕ ਬੰਦਾ ਸੀ ਬਹੁਤ ਨਗੋਚੀ ਸੀ, ਨੁਕਸ ਕੱਢਦਾ ਸੀ ਹਰ ਗੱਲ 'ਚ, ਨੈਗੇਟਿਵਿਟੀ, ਹਰ ਗੱਲ 'ਚ ਨੁਕਸ ਕੱਢਦਾ ਸੀ। ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਕੱਢਦਾ, ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ। ਉਹਨਾਂ ਨੂੰ ਇੱਕ ਕੁੱਤਾ ਮਿਲ ਗਿਆ, ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ, ਤੈਰਨ ਦੀ ਬਜਾਏ ਤੁਰਦਾ ਸੀ। ਕਹਿੰਦੇ ਲੈ ਇਹ 'ਚੋਂ ਨਹੀਂ ਕੱਢ ਸਕਦਾ ਨੁਕਸ। ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ 'ਚ, ਕੁੱਤਾ ਇੱਧਰਲੇ ਪਾਸੇ ਛੱਡਤਾ, ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ। ਉਹਨੂੰ ਕਹਿੰਦੇ ਹਾਂ ਦੱਸ ਹੁਣ ਦੱਸ। ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ, ਉਹਨੇ ਤਾਂ ਕੱਢਣਾ ਹੀ ਕੱਢਣਾ ਨੁਕਸ। ਬੰਦ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ, ਤੈਰਨਾ ਨਹੀਂ ਆਉਂਦਾ ਕਹਿੰਦਾ। ਸੋ ਮੈਂ ਤਾਂ ਇੱਦਾਂ ਹੀ ਆ ਵੀ ਮੈਂ ਤਾਂ ਇੱਦਾਂ ਦਾ ਹੀ ਆ, ਮੈਂ ਤਾਂ ਜੋ ਦਿਲ ਤੇ ਆ ਉਹੀ ਜ਼ਬਾਨ ਤੇ ਆ। ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ, ਪ੍ਰੋਟੋਕੋਲ ਹੈ ਜੀ। ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ, ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਨਾ ਦਿਆ ਕਰੋ। ਮੈਂ ਕੀ ਗੱਲ, ਜਦੋਂ ਮੇਰੇ ਕੋਲ ਜਵਾਬ ਹੈਗਾ।
ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ। ਮੈਂ ਕਿਹਾ ਫਿਰ ਤਾਂ ਹੀ ਤਾਂ ਪਹਿਲਾਂ ਵਾਲੇ ਨੇ, ਹੁਣ ਵਾਲੇ ਕਿਉਂ ਨਹੀਂ ਹੈਗੇ ਫਿਰ ਉਹ? ਮੈਂ ਕਿਹਾ ਮੈਂ ਹੈਗਾ ਜਦੋਂ ਮੇਰੇ ਕੋਲ ਜਵਾਬ, ਮੈਂ ਤਾਂ ਦੇਵਾਂਗਾ ਜਵਾਬ। ਕਿਹੜਾ ਪ੍ਰੋਟੋਕਾਲ? ਨਾ ਜੀ, ਇੰਨੇ ਕੁ ਬੰਦੇ ਨੇ, ਜਿਵੇਂ ਹੁਣ ਆਹ ਇਹੋ ਜਿਹੇ ਪ੍ਰੋਗਰਾਮ 'ਚ ਕਦੋਂ ਮੁੱਖ ਮੰਤਰੀ ਆਉਂਦੇ ਹੁੰਦੇ ਸੀ? ਉਹ ਛੋਟਾ ਜਿਹਾ ਪ੍ਰੋਗਰਾਮ ਹੈ, ਛੋਟਾ ਹੈ। ਮੈਂ ਕਿਹਾ ਯਾਰ ਮੈਨੂੰ 50 ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ, ਜੇ 50 ਘਰਾਂ 'ਚ ਵੀ ਮੇਰੀ ਵਜ੍ਹਾ ਕਰਕੇ ਤਰੱਕੀ ਦੇ ਦੀਵੇ ਬਲਦੇ ਨੇ ਤੇ ਚੁੱਲ੍ਹੇ 'ਚ ਅੱਗ ਬਲਦੀ ਹੈ, ਮੈਨੂੰ ਤਾਂ ਇਦੋਂ ਵੱਧ ਖੁਸ਼ੀ, ਇਦੋਂ ਵੱਧ ਪੁੰਨ ਦਾ ਕੰਮ ਹੋਰ ਕੀ ਹੋ ਸਕਦਾ ਜੀ ਅੱਜ ਦੇ ਜ਼ਮਾਨੇ 'ਚ।